ਅੱਜ ਬੜਾ ਖੁਸ਼ੀ ਭਰਿਆ ਮਾਹੌਲ ਹੈ ਇੱਥੇ। ਮੇਰਾ ਖਿਆਲ ਆ ਵੀ ਸਾਰੇ ਆਸੇ-ਪਾਸੇ ਪਿੰਡਾਂ ਦੇ ਲੋਕ ਇੱਥੇ ਮੇਲਾ ਦੇਖਣ ਆਏ ਆ, ਛੋਟੇ ਛੋਟੇ ਬੱਚਿਆਂ ਨੂੰ ਨਾਲ ਵਿਖਾਉਣ ਆਏ ਹੈਗੇ। ਇੱਥੇ ਬੜਾ ਫਨ ਫਨ ਹੋ ਰਿਹਾ, ਬੱਚੇ ਮੱਛੀਆਂ ਚੱਲੀ ਜਾਂਦੀਆਂ ਜਾਂ ਹੋਰ ਕਈ ਕਿਸਮ ਦੇ ਖਿਡੌਣੇ ਚੱਲੀ ਜਾ ਰਹੇ ਆ। ਤੇ ਮੈਂ ਜੋ ਜਿਨ੍ਹਾਂ ਨੇ ਵੀ ਇਹ ਔਰਗਨਾਈਜ਼ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਹਰ ਵਾਰੀ ਇਹੋ ਜਿਹੇ ਮੇਲੇ ਲਾਏ ਜਾਣ ਤਾਂ ਕਿ ਲੋਕਾਂ ਦਾ ਮਨੋਰੰਜਨ ਹੋ ਸਕੇ। ਲੋਕ ਬਹੁਤ ਖੁਸ਼ ਹੈ, ਸਾਰੇ ਬਠਿੰਡੇ ਲੋਕ ਖੁਸ਼ ਹੈ, ਆਸੇ-ਪਾਸੇ ਲੋਕ ਆ ਕੇ ਇੱਥੇ ਭਰਪੂਰ ਆਨੰਦ ਮਾਣਦੇ ਆ। ਸਗੋਂ ਇਹਦੇ ਨਾਲ ਚਲੋ ਬੱਚਿਆਂ ਦਾ ਵੀ ਤੇ ਸਾਰਿਆਂ ਦਾ ਮਨ ਪਰਚਾਵਾ ਹੋ ਜਾਂਦਾ।
ਖਾਸ ਕਰ ਤੁਹਾਡੇ ਹਲਕੇ ਦੇ ਜਿਹੜੇ ਲੋਕ ਆ, ਜਿਹੜੇ ਨਹੀਂ ਦੇਖ ਕੇ ਗਏ, ਕੀ ਕਹਿਣਾ ਚਾਹੁੰਦੇ?
ਸਾਡੇ ਹਲਕੇ ਦੇ ਲੋਕ ਬਹੁਤ ਬਹੁਤ ਦੇਖਣ ਆਏ ਜੀ। ਜੋ ਹਲਕੇ ਦਾ ਮੇਨ ਬੰਦਾ ਵੇਖਣ ਆ ਗਿਆ ਜੀ। ਸਾਰੇ ਹਲਕੇ ਦੇ ਲੋਕ ਬਹੁਤ ਦੇਖਣ ਆਉਂਦੇ ਆ ਜੀ। ਤੇ ਹੁਣ ਅਸੀਂ ਵੀ ਐਡਵਰਟਾਈਜ਼ਿੰਗ ਕਰਾਂਗੇ ਤੇ ਸਾਰੇ ਲੋਕ ਦੇਖਣ ਆਉਣਗੇ।
ਲੱਗਦਾ ਜਿਵੇਂ ਲੋਕ ਚਾਹੇ ਸਾਰੇ ਹੀ ਆਪਾਂ ਕੰਮਾਂ ਕਾਰਾਂ 'ਚ ਸਟ੍ਰੈਸ 'ਚ ਰਹਿੰਦੇ ਆ, ਇਸ ਤਰ੍ਹਾਂ ਦੇ ਮੇਲੇ ਜਾ ਕੇ ਕੁਝ ਸਮੇਂ ਵਾਸਤੇ ਜਿਹੜੀ ਸਟ੍ਰੈਸ
ਯਾਰ ਬੜਾ ਸਕੂਨ ਮਿਲਦਾ ਲੋਕਾਂ ਨੂੰ, ਬਹੁਤ ਲੋਕ ਵੇਖ ਕੇ ਖੁਸ਼ ਆ। ਹੁਣ ਮੇਰੇ ਬੇਟੇ ਦੀ ਫਿਲਮ ਵੀ ਆਈ ਆ, ਮਿਸਟਰ ਸਦਾਈ, ਇੱਥੇ ਮਾਲ 'ਚ ਲੱਗੀ ਹੋਈ ਹੈ ਮਿਸਟਰ ਸਦਾਈ ਫਿਲਮ। ਮੈਂ ਉਹ ਵੀ ਲੋਕਾਂ ਨੂੰ, ਸਾਡੇ ਆਮ ਪਬਲਿਕ ਨੂੰ ਕਹਿੰਦੇ ਆ ਵੀ ਉਹ ਵੀ ਦੇਖਣ ਜਾਣ, ਬੜੀ ਸਿੱਖਿਆ ਮਿਲਦੀ ਹੈ ਉਥੇ। ਜਿਸ ਤਰ੍ਹਾਂ ਪੁਰਾਣੇ ਆਪਣੇ ਪੇਰੈਂਟਸ ਹੁੰਦੇ ਸੀ, ਉਹ ਮਰਨ ਤੋਂ ਬਾਅਦ ਵੀ ਆਪਾਂ ਨੂੰ ਕਿਵੇਂ ਯਾਦ ਰੱਖਦੇ ਆ, ਉਹਦੇ ਵਿੱਚ ਬਹੁਤ ਸਿੱਖਿਆਦਾਇਕ ਗੱਲਾਂ ਹੈਗੀਆਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।